ਲੋਟ ਕੋਈ ਸੀ ਕੀ ਕਾਰਵਾਈ ਕੀਤੀ ਗਈ ਹੈ ਮਿਤੀ 13 10 2025 ਨੂੰ ਇੱਕ ਐਕਟਰਾ ਵਸਵਾਰ ਤੋਂ ਜਿਹੜਾ ਸਵਾ 2 ਲੱਖ ਰੁਪਏ ਦੀ ਖੋਹ ਹੋਈ ਸੀ ਜਿਸ ਦੇ ਆਧਾਰ ਤੇ ਜਿਹੜਾ ਮੁਕੱਦਮਾ ਨੰਬਰ 181 ਮਿਤੀ 13 10 2025 ਅੰਡਰ ਸੈਕਸ਼ਨ 304 ਸਬਸੈਕਸ਼ਨ 2 ਤੇ 3 5 ਦੇ ਤਹਿਤ ਥਾਣਾ ਕੈਂਟ ਵਿਖੇ ਦਰਜ ਰਿਸਟਰ ਹੋਇਆ ਸੀਗਾ ਜੋ ਮੁਕੱਦਮਾ ਨੂੰ ਟ੍ਰੇਸ ਕਰਨ ਲਈ ਮਾਨਯੋਗ ਐਸਐਸਪੀ ਸਾਹਿਬ ਨੇ ਕੁਰੀਆਂ ਟੀਮਾਂ ਗੱਠਸ ਕੀਤੀਆਂ ਜਿਨ੍ਹਾਂ ਚ ਐਸਪੀਡੀ ਸਰਦਾਰ ਜਸਬੀਰ ਸਿੰਘ ਦੀ ਰਹਿਮਾਈ ਹੇਠ ਤੇ ਸੀਐਨ ਚਾਰਜ ਗੁਲਦੀਪ ਸਿੰਘ ਦੀ ਟੀਮ ਗਠਿਤ ਕੀਤੀ ਗਈ ਵਨ ਦੀ ਤੇ ਉਹਨਾਂ ਨੇ ਜਿਹੜਾ ਹਿਊਮਨ ਰਿਸੋਰਸ ਤੇ ਟੈਕਨੀਕਲ ਵਿੰਗ ਦੀ ਮਦਦ ਨਾਲ ਜਿਹੜੀਆਂ ਇਹ ਮੁਕੱਦਮਾ ਨੂੰ ਟ੍ਰੈਕ ਕੀਤਾ ਟ੍ਰੈਕ ਕਰਨ ਤੋਂ ਬਾਅਦ ਜਿਹੜਾ ਦੋ ਮੋਲਜਮ ਇਹਨਾਂ ਵਿੱਚ ਨਖਵੀਰ ਸਿੰਘ ਅਤੇ ਗੁਰਦੀਪ ਸਿੰਘ ਜੋ ਬੀੜਤਲਾ ਬਸਤੀ ਰਹਿਣ ਵਾਲਿਆਂ ਦਾ ਨੂੰ ਕਾਬੂ ਕਰ ਲਿਆ ਗਿਆ ਤੇ ਨੂੰ ਕਾਬੂ ਕਰਨ ਤੋਂ ਬਾਅਦ ਇਹਨਾਂ ਵੱਲੋਂ ਜਿਹੜੇ ਖੋਹ ਕੀਤੇ ਗਏ ਕੈਸ਼ 1,47,000 ਰੁਪਏ ਬਰਾਮਦ ਕੀਤਾ ਜਾ ਚੁੱਕਾ ਹੈ ਹੁਣ ਤੱਕ ਇਹਨਾਂ ਤੋਂ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਮੋਟਰਸਾਈਕਲ ਉਹ ਵੀ ਬਰਾਮਦ ਹੋ ਚੁੱਕਾ ਹੈ ਤੇ ਨਾਲ ਮੋਬਾਈਲ ਵੀ ਜਿਹੜਾ ਰਕੂ ਕੀਤਾ ਸੀ ਉਹ ਬਰਾਮਦ ਹੋ ਚੁੱਕਾ ਹੈ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਇਹਨਾਂ ਨੂੰ ਅੱਜ ਮਾਨਯੋਗ ਦਲਚ ਪੇਸ਼ ਕਰਕੇ ਪ੍ਰਮਾਣ ਹਾਸਲ ਕਰਕੇ ਹੋਰ ਢਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਜਿਹੜਾ ਰਹਿੰਦੀ ਹੈ ਵਾਰਦਾ ਵਿੱਚ ਜਿਹੜਾ ਕੋ ਕੀਤੇ ਗਿਆ ਉਹ ਰਕਮ ਵੀ ਬਰਾਮਦ ਕਰਵਾਈ ਜਾਵੇਗੀ ਇਹਨਾਂ ਦੇ ਖਿਲਾਫ ਗੁਰਦੀਪ ਸਿੰਘ ਦੇ ਖਿਲਾਫ ਪਹਿਲਾਂ ਵੀ ਜਿਹੜੇ ਮੁਕਾਦਮੇ ਦੋਵਾਂ ਗੱਲ ਦੇ ਦਰਜਨ ਤੇ ਲਖਵੀਰ ਸਿੰਘ ਦੇ ਖਿਲਾਫ ਪਹਿਲਾਂ ਕੋਈ ਕਦਮ ਦੱਜ ਨਹੀਂ ਇਹ ਕੋਦੇ ਵਿੱਚ ਦੋਨੇ ਸੀ ਕੋਈ ਹੋਰ ਵੀ ਨਾਲ ਸੀ ਇਹ ਲੁੱਟ ਕੋ ਦੇ ਵਿੱਚ ਦੋਨੇ ਵਿਅਕਤੀ ਸ਼ਾਮਲ ਸੀਗੇ ਤੇ ਦੋਨੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹਨੂੰ ਅਜ ਮਾਨਯੋਗ ਦਲਚ ਸਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਬਾਤਾਂ ਤਾਂ ਵਰਵੀ ਪਤਾ ਕੀਤਾ ਜਾਵੇਗਾ